ਸ਼ੋਅ ਜੇਤੂ ਘੋੜਾ ਇਹ।
ਪੰਜਵੇਂ ਤੋਂ ਚੱਲਿਆ।
ਹਾਂ।
ਸਟਾਰਟਿੰਗ ਤੇ ਪੰਜਵਾਂ, ਚੌਥਾ, ਤੀਜਾ ਤੇ ਪਿਛਲੇ ਗੇੜੇ ਜਗਰਾਉਂ ਦੂਜੇ ਨੰਬਰ ਤੇ ਆ ਗਿਆ।
ਹਾਂ,
ਤੇ ਮਾਲਕ ਸੁੱਖ ਰੱਖੇ, ਬਸ ਪਹਿਲੇ ਤੇ ਲਿਆ ਕੇ ਫੇਰ ਆਪਾਂ ਹਟਾਂਗੇ ਪਿੱਛੇ, ਉਹਨਾਂ ਜ਼ਿਕਰ ਨਹੀਂ ਹਟਣਾ।
ਹਜੇ ਪਹਿਲੇ ਤੇ ਨਹੀਂ ਆਇਆ।
ਪਹਿਲੇ ਤੇ ਨਹੀਂ ਆ, ਲਾਲ ਫੁੱਲ ਬੰਨਣਾ ਹਜੇ ਗਲ 'ਚ ਕਰਮ ਵਾਲੇ ਦੇ, ਹਨਾ।
ਲਾਲ ਫੁੱਲ ਬੱਲਣਾ। ਕਿੰਨੇ ਜੇ ਕੀ ਇਹਦੀ ਉਮਰ ਕੀ ਹੈ?
ਉਮਰ ਇਹਦੀ ਹਜੇ 33 ਆ ਕਿ ਮਹੀਨੇ ਦਾ।
ਕਿੰਨੂੰ ਦੰਦਾ ਕਹਿ ਦਿੰਦੇ, ਉਹ ਕੀ ਕਹਿੰਦੇ ਦੰਦਾ, ਕਿੰਨੇ ਦੰਦਾ, ਕਿੰਨੀ ਉਮਰ?
ਦੰਦਾਂ 'ਚ ਦੋ ਦੋ ਦੰਦ ਹੋ ਗਿਆ ਉਦੋਂ 32 ਕੁ ਮਹੀਨੇ ਦਾ ਹੋ ਗਿਆ।
ਅੱਛਾ।
ਚਾਰ ਦੰਦ ਹੋ ਗਿਆ ਉਦੋਂ ਤੇਰਾ ਹੋ ਗਿਆ ਇਹ 4 ਸਾਲਾਂ ਦਾ।
4 ਸਾਲਾਂ ਦਾ।
4 ਸਾਲਾਂ ਤੋਂ ਘੱਟ ਦਾ ਹਜੇ, 4 ਸਾਲਾਂ ਤੋਂ ਘੱਟ ਆ ਹਜੇ।
ਇਹ ਕਿੰਨੇ ਦੰਦਾ ਹੁਣ?
ਇਹ 35 ਕੁ ਮਹੀਨਿਆਂ ਦਾ ਹੋ ਗਿਆ ਬਸ਼ੀਰ।
4 ਸਾਲਾਂ ਤੋਂ ਘੱਟ ਹੈ। ਤੇ ਦਿੰਨੇ ਸਟੱਡ ਸਰਵਿਸ?
ਹਾਂ, ਸਟਾਰਟ ਓਪਨ ਕਰ ਰੱਖਿਆ ਤੇ ਇਹਦਾ ਹੈਗਾ 15,000 ਰੁਪਈਆ ਪੀਸ, ਜਮਾਂ ਜਾਇਜ਼ ਰੱਖੀ ਆ ਆਪਾਂ, ਜਮਾਂ ਬਿਲਕੁਲ ਜਾਇਜ਼ ਵੀ ਸਾਰੇ।
ਕੀ ਹਿਸਾਬ ਦਾ? 15 ਜਮਾ ਜਾਇਜ਼। ਅੱਛਾ, ਮਿਲ ਜਾਂਦੇ ਮਹੀਨੇ ਚ ਕਿੰਨੇ ਕੇਸ ਮਿਲ ਜਾਂਦੇ?
ਮਹੀਨੇ 'ਚ ਯਾਰ ਅੱਡੋ ਅੱਡੀ ਆ, ਜਿਵੇਂ ਸੀਜ਼ਨ ਆ ਗਿਆ ਉਦੋਂ ਤਿੰਨ ਤਿੰਨ ਘੋੜੀਆਂ ਹੀ ਮੇਟ ਹੁੰਦੀਆਂ ਤੇ ਦਿਹਾੜੀ ਦੀਆਂ।
ਅੱਛਾ, ਦਿਨ ਦੀਆਂ?
ਹਾਂ, ਹੁਣ ਘੋੜੀਆਂ ਮੇਟ ਹੋ ਗਈਆਂ ਇਹ ਤੋਂ ਤਕਰੀਬਨ 45 ਘੋੜੀਆਂ।
ਹਾਂ, ਇਹਦੇ ਤੋਂ ਇਹ 4 ਸਾਲਾਂ ਦੇ ਵਿੱਚ 45 ਘੋੜੀਆਂ ਤੇ 15,000 ਲਿਆ ਤੁਸੀਂ ਬਸ।
ਇਹਦੇ ਤੋਂ 4 ਸਾਲਾਂ ਦੇ ਵਿੱਚ, ਹਾਂ, 45 ਘੋੜੀ ਮੇਟ ਹੋ ਗਈਆਂ, 15,000 ਹੀ ਲੈਤਾ ਆਪਾਂ।
ਇਹਦੇ ਚ ਤੁਸੀਂ ਪੈਸੇ ਲੈ ਲਏ 15,000, ਬਾਈ ਦੀ ਵੇ ਕਿਸੇ ਦੀ ਘੋੜੀ ਬਾਅਦ ਚ ਖਾਲੀ ਨਿਕਲ ਗਈ, ਉਸ ਤੋਂ ਬਾਅਦ ਉਹ ਫ੍ਰੀ ਆ।
ਤੇ ਦੁਬਾਰੇ ਛੱਡ ਕੇ ਦਵਾਂਗੇ।
ਉਹ ਇੱਕ ਉਹਨੇ ਉਹਨੂੰ ਯਾਨੀ ਕਿ ਉਹਨੂੰ ਗੱਭਣ ਕਰਕੇ ਦੇਣੀ ਤੁਸੀਂ ਘੋੜੀ ਆ।
ਹਾਂ, ਉਹ ਚ ਉਹਨੇ 15,000 ਦੇਤਾ, ਉਹਨੇ ਗੱਬਣ ਕਰਕੇ ਵੀ ਚੱਲ ਤੂੰ ਕਹਿ ਚੱਲ ਦੇ ਦਿਆ ਕਰਾਂਗੇ, ਹੋਰ ਦੱਸ ਤੂੰ ਗੱਲ ਕਹਿ ਦੀ ਨਾ ਗੱਬਣ ਕਰਕੇ ਦੇਣੀ ਆ, ਛੱਡ ਦੇ ਵਾ।
ਅੱਛਾ ਠੀਕ। ਅੱਛਾ, ਵੈਸੇ ਇੱਕ ਅੱਧੀ ਵਾਰੀ ਦੁਬਾਰਾ।
ਅਗਲੇ ਨੂੰ ਆਏ ਆ ਵੀ ਬਈ ਹੀਟ ਕਰਾ ਕੇ ਡਾਕਟਰ ਨੇ ਕਿਹਾ ਵੀ ਘੋੜਾ ਜਾ ਕੇ ਛੁਡਾ ਲਿਓ, ਇਹ ਨਾ ਹੋਵੇ ਹਫਤਾ ਹਫਤਾ ਖੜੀ ਰਵੇ, ਉਹ ਨਹੀਂ ਫਿਰ ਲੋਟ ਆਉਂਦਾ ਕੰਮ ਯਾਰ, ਹਨਾ।
ਹਾਂ, ਉਹ ਲੋਟ ਨਹੀਂ ਆਉਂਦਾ।